Harsimrat Kaur Badal ਨੇ ਸੰਬੋਧਨ ਕਰਨਾ ਸੀਗਾ ਆਪਣੇ ਹਲਕਾ ਵਾਸੀਆਂ ਨੂੰ। ਇੱਕ ਥਾਂ ਦੇ ਉੱਤੇ ਪ੍ਰੋਗਰਾਮ ਰੱਖਿਆ ਗਿਆ ਬਠਿੰਡਾ 'ਚ, ਪਰ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਕਾਫੀ ਹੰਗਾਮਾ ਹੋ ਗਿਆ। ਕੁਰਸੀਆਂ ਚੱਲੀਆਂ, ਹਵਾ 'ਚ ਉੱਡਦੀਆਂ ਨਜ਼ਰ ਆਈਆਂ ਲਾਲ ਰੰਗ ਦੀਆਂ ਕੁਰਸੀਆਂ।
ਅਜੇ Harsimrat Kaur Badal ਨੇ ਆਉਣਾ ਸੀ, ਉਸ ਤੋਂ ਪਹਿਲਾਂ ਹੀ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੀ ਤਕਰਾਰ ਹੋ ਗਈ। ਤਕਰਾਰ ਇੱਥੋਂ ਤੱਕ ਵੱਧ ਗਈ ਕਿ ਵੱਡੀ ਪੱਧਰ ਦੇ ਉੱਤੇ ਘਸੁੰਨ ਮੁੱਕੀਆਂ, ਲੱਤਾਂ ਕੁਰਸੀਆਂ ਚਲਾ ਚਲਾ ਮਾਰੀਆਂ। ਹਰ ਥਾਂ ਦੇ ਉੱਤੇ ਧੜੇਬਾਜ਼ੀ ਹੈ, ਇਹਨਾਂ ਦੇ ਵਿੱਚ ਵੀ ਧੜੇਬਾਜ਼ੀ ਉਸੇ ਤਰ੍ਹਾਂ ਨਜ਼ਰ ਆਉਂਦੀ ਹੈ।
Harsimrat Kaur Badal ਨੇ ਸੰਬੋਧਨ ਕਰਨਾ ਸੀਗਾ ਆਪਣੇ ਹਲਕਾ ਵਾਸੀਆਂ ਨੂੰ। ਇੱਕ ਥਾਂ ਦੇ ਉੱਤੇ ਪ੍ਰੋਗਰਾਮ ਰੱਖਿਆ ਗਿਆ ਬਠਿੰਡਾ 'ਚ, ਪਰ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਕਾਫੀ ਹੰਗਾਮਾ ਹੋ ਗਿਆ। ਕੁਰਸੀਆਂ ਚੱਲੀਆਂ, ਹਵਾ 'ਚ ਉੱਡਦੀਆਂ ਨਜ਼ਰ ਆਈਆਂ ਲਾਲ ਰੰਗ ਦੀਆਂ ਕੁਰਸੀਆਂ। ਯੂਥ Akali Dal ਦੇ ਵਰਕਰ ਆਪਸ ਦੇ ਵਿੱਚ ਖਹਿ ਪਏ, ਇੱਕ ਦੂਜੇ ਦੇ ਖਿਲਾਫ ਬਹਿਸਬਾਜ਼ੀ ਸ਼ੁਰੂ ਹੋਈ। ਮਾਮਲਾ ਅਜੇ ਤੱਕ ਪੂਰੀ ਤਰ੍ਹਾਂ ਸਪਸ਼ਟ ਨਹੀਂ ਹੋਇਆ ਕਿ ਕੀ ਕਾਰਨ ਸੀ ਕਿ ਕੁਰਸੀਆਂ ਇੱਕ ਦੂਜੇ ਦੇ ਮਾਰਨ ਦੀ ਨੌਬਤ ਆ ਗਈ।
ਮੇਰਾ ਖਿਆਲ ਉੱਥੇ ਸਰਬਜੀਤ ਸਿੰਘ ਝਿੰਜਰ, ਜਿਹੜੇ ਯੂਥ Akali Dal ਦੇ ਸੂਬਾ ਪ੍ਰਧਾਨ ਨੇ, ਇਹਨਾਂ ਨੇ ਕੋਈ ਸਮਾਗਮ ਰਖਾਇਆ ਸੀ। ਹਰ ਥਾਂ ਦੇ ਉੱਤੇ ਧੜੇਬਾਜ਼ੀ ਹੈ, ਇਹਨਾਂ ਦੇ ਵਿੱਚ ਵੀ ਧੜੇਬਾਜ਼ੀ ਉਸੇ ਤਰ੍ਹਾਂ ਨਜ਼ਰ ਆਉਂਦੀ ਹੈ। ਕਹਿੰਦੇ ਆ ਕਿ ਸੋਈ ਦੇ ਸਾਬਕਾ ਪ੍ਰਧਾਨ ਰੋਬਨ ਬਰਾੜ, ਸ਼ਹਿਰੀ ਪ੍ਰਧਾਨ ਹਸਰਤ ਮਿੱਡੂ ਖੇੜਾ, ਇਹ ਵਰਕਰ ਵਗੈਰਾ ਉੱਥੇ ਹਾਜ਼ਰ ਸੀ। ਅਜੇ Harsimrat Kaur Badal ਨੇ ਆਉਣਾ ਸੀ, ਉਸ ਤੋਂ ਪਹਿਲਾਂ ਹੀ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੀ ਤਕਰਾਰ ਹੋ ਗਈ। ਤਕਰਾਰ ਇੱਥੋਂ ਤੱਕ ਵੱਧ ਗਈ ਕਿ ਵੱਡੀ ਪੱਧਰ ਦੇ ਉੱਤੇ ਘਸੁੰਨ ਮੁੱਕੀਆਂ, ਲੱਤਾਂ ਕੁਰਸੀਆਂ ਚਲਾ ਚਲਾ ਮਾਰੀਆਂ ਤੇ ਜਿਹੜੇ ਪੈਲਸ ਦੇ ਵਿੱਚ ਇਹ ਰੱਖਿਆ ਹੋਇਆ ਸੀ ਉਹਦਾ ਤਾਂ ਕੀ ਜਾਣਾ, ਉਹਨਾਂ ਨੇ ਖਰਚਾ ਪ੍ਰਬੰਧਕਾਂ ਤੇ ਪਾ ਦੇਣਾ। ਹੁਣ ਇਹ ਤਾਂ ਕਹਿਣ ਨਹੀਂ ਲੱਗੇ, ਇਹ ਤਾਂ ਕਿਸੇ ਦੂਜੀ ਪਾਰਟੀ ਦੇ ਸ਼ਹਿ ਤੇ ਕੀਤਾ ਗਿਆ ਹੈ। ਪਰ ਜਿਸ ਤਰੀਕੇ ਦੇ ਨਾਲ ਇਹ ਇੱਕ ਦੂਜੇ ਦਾ ਵਿਰੋਧ ਕਰ ਰਹੇ ਨੇ, ਬਿਹਤਰ ਇਹ ਹੈ ਕਿ ਪ੍ਰਬੰਧਕ ਸੁਚੇਤ ਰਹਿੰਦੇ, ਜਾਂ ਤਾਂ ਸਮਾਗਮ ਹੀ ਦੋ ਕਰ ਲੈਂਦੇ, ਜਾਂ ਫਿਰ ਇਹਨਾਂ ਨੂੰ ਸਮਝਾ ਬੁਝਾ ਕੇ ਤੁਰਦੇ। ਇਹ ਚੀਜ਼ ਦਾ ਪ੍ਰਭਾਵ ਮਾੜਾ ਗਿਆ।
ਇਹਦੇ ਨਾਲ ਮੈਂ ਕਹਿ ਸਕਦਾ ਕੋਈ ਚੰਗਾ ਅਕਸ ਨਹੀਂ ਬਣਦਾ। ਬਿਹਤਰ ਇਹ ਹੈ ਕਿ ਤੁਸੀਂ ਇਹਨਾਂ ਚੀਜ਼ਾਂ ਤੋਂ ਬਚੋ। ਚੋਣਾਂ ਦੇ ਵਿੱਚ ਬਚ ਕੇ ਜਿੰਨਾ ਚੱਲਿਆ ਜਾਵੇ ਉਹ ਜ਼ਿਆਦਾ ਬਿਹਤਰ ਹੋਇਆ ਕਰਦਾ ਜੀ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।